ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ Dera Beas ਅਤੇ Dera Beas ਦੇ ਮੁਖੀ ਬਾਬਾ Gurinder singh Dhillon ਨੂੰ ਲੈ ਕੇ ਅੱਜ ਤੋਂ ਲਗਭਗ ਛੇ ਮਹੀਨੇ ਪਹਿਲਾਂ ਅ, ਜਿਹੜਾ ਗੱਦੀ ਦਾ ਵਾਰਸ ਨਿਯੁਕਤ ਕੀਤਾ ਗਿਆ Dera Beas ਦੇ ਮੁਖੀ ਬਾਬਾ Gurinder singh Dhillon ਵੱਲੋਂ, ਕਿਉਂਕਿ Gurinder singh Dhillon cancer ਦੇ ਪੀੜਤ ਨੇ ਅਤੇ ਦੂਸਰੇ ਪਾਸੇ ਉਹਨਾਂ ਨੂੰ ਹਾਰਟ ਦੀ ਬਿਮਾਰੀ ਹੈ। ਇਸ ਲਈ ਕਿ ਬਾਅਦ ਵਿੱਚ ਉਹਨਾਂ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਕੋਈ ਕਿਸੇ ਵੀ ਤਰ੍ਹਾਂ ਦਾ ਰੌਲਾ ਰੱਪਾ ਨਾ ਪਵੇ, ਇਸ ਕਰਕੇ ਬਾਬਾ Gurinder singh Dhillon ਵੱਲੋਂ ਜਸਦੀਪ ਸਿੰਘ ਗਿੱਲ ਨੂੰ ਆਪਣਾ ਜਿਹੜਾ ਉੱਤਰਾਧਿਕਾਰੀ ਜਿਹੜਾ ਸਥਾਪਿਤ ਕਰ ਦਿੱਤਾ ਗਿਆ ਹੈ। ਅੱਜ ਬੜਾ ਵੱਡਾ ਸਦਮਾ ਲੱਗਿਆ ਹੈ Dera Beas ਦੇ ਮੁਖੀ ਬਾਬਾ Gurinder singh Dhillon ਨੂੰ। ਜੇ ਗੱਲ ਕਰੀਏ ਬਾਬਾ Gurinder singh Dhillon ਦੀ, ਬਾਬਾ Gurinder singh Dhillon ਨੂੰ ਇੱਕ ਪਾਸੇ ਉਹ ਸੰਸਥਾਪਕ ਨੇ, ਮੁਖੀ ਨੇ Dera Beas ਦੇ, ਦੂਸਰੇ ਪਾਸੇ ਉਹਨਾਂ ਵੱਲੋਂ ਮਾਨਵਤਾ ਦੀ ਭਲਾਈ ਲਈ ਤਰ੍ਹਾਂ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਨੇ, ਸ਼ਲਾਘਾਯੋਗ ਕੰਮ ਕੀਤੇ ਜਾਂਦੇ ਨੇ, ਚਾਹੇ ਉਹ ਭਾਰਤ ਹੋਵੇ, ਚਾਹੇ ਉਹ ਪੰਜਾਬ ਹੋਵੇ, ਚਾਹੇ ਉਹ ਭਾਰਤ ਤੋਂ ਬਾਹਰ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਲਗਭਗ ਛੱਤੀ ਤੋਂ ਸੈਂਤੀ ਡੇਰੇ ਜਿਹੜੇ ਨੇ ਅ, ਚੱਲਦੇ ਨੇ Dera Beas ਦੇ ਮੁਖੀ ਬਾਬਾ Gurinder singh Dhillon ਦੇ। ਪਿਛਲੇ ਦਿਨਾਂ ਦੇ ਵਿੱਚ ਵੀਆਈਪੀ ਕਲਚਰ ਵੀ ਖਤਮ ਕੀਤਾ ਗਿਆ ਸੀ। ਇੱਧਰ ਇੱਕ ਮੰਦਭਾਗੀ ਖਬਰ ਆ ਰਹੀ ਹੈ Dera Beas ਨੂੰ ਲੈ ਕੇ। Dera Beas ਦੇ ਮੁਖੀ ਬਾਬਾ Gurinder singh Dhillon ਦੇ ਨਜ਼ਦੀਕੀ ਐਸਐਚ ਜਿਹੜੇ ਨੇ ਮੱਤੇਵਾਲ, ਉਹਨਾਂ ਦਾ ਅੱਜ ਦੇਹਾਂਤ ਹੋ ਗਿਆ ਹੈ। ਯਾਨੀ ਕਿ ਬਾਬਾ Dera Beas ਦੇ ਮੁਖੀ ਬਾਬਾ Gurinder singh Dhillon ਨੂੰ ਗਹਿਰਾ ਸਦਮਾ ਲੱਗਿਆ ਹੈ। ਐਸਐਚ ਮੱਤੇਵਾਲ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦਾ ਜਦੋਂ ਗੱਠਜੋੜ ਸੀ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਦੇ ਵਿੱਚ ਸਰਕਾਰ ਸੀ, ਉਹਨਾਂ ਦਿਨਾਂ ਦੇ ਵਿੱਚ S H Mattewal as a coordinator ਸੀ ਪੰਜਾਬ ਦੇ, ਯਾਨੀ ਕਿ ਇੱਕ ਪਾਸੇ ਐਡਵੋਕੇਟ ਦਾ ਉਹਨਾਂ ਨੇ ਕੰਮ ਕੀਤਾ, ਦੂਸਰੇ ਪਾਸੇ ਦੱਸਿਆ ਜਾਂਦਾ ਹੈ ਐਡਵੋਕੇਟ ਐਸਐਚ ਮੱਤੇਵਾਲ ਜਿਹੜੇ ਖਾਸਮ ਖਾਸ ਸੀ ਅ, ਬਾਬਾ Gurinder singh Dhillon ਜੋ Dera Beas ਦੇ ਮੁਖੀ ਨੇ। ਅੱਜ ਐਸ ਮੱਤੇਵਾਲ ਦੇ ਅ, ਪਿੰਡ ਦੇ ਵਿੱਚ ਉਹਨਾਂ ਦਾ ਜਿਹੜਾ ਸੰਸਕਾਰ ਹੈ ਲਗਭਗ ਸਾਢੇ ਚਾਰ ਵਜੇ ਕੀਤਾ ਜਾਵੇਗਾ। ਅ, ਸਦਮਾ ਲੱਗਿਆ ਹੈ Dera Beas ਦੇ ਮੁਖੀ ਬਾਬਾ Gurinder singh Dhillon ਨੂੰ, ਕਿਉਂਕਿ ਬਾਬਾ Gurinder singh Dhillon ਦੇ ਖਾਸਮ ਖਾਸ ਸੀ, ਰਿਸ਼ਤੇਦਾਰਾਂ ਦੇ ਵਿੱਚੋਂ ਸੀ ਅਤੇ ਦੂਸਰੇ ਪਾਸੇ ਉਹਨਾਂ ਦਾ ਸਿੱਧਾ ਹੱਥ ਸੀ ਅ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਨਾਲ, ਕਿਉਂਕਿ ਉਹ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ ਵੀ ਖਾਸ ਖਾ- ਖਾਸਮ ਖਾਸ ਸੀ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਐਸਐਚ ਮੱਤੇਵਾਲ ਦੀ ਤੂਤੀ ਬੋਲਦੀ ਸੀ, ਕਿਉਂਕਿ ਉਹਨਾਂ ਦਾ ਬੜਾ ਵੱਡਾ ਰਸੂਖ ਮੰਨਿਆ ਜਾਂਦਾ ਹੈ ਇਹ ਡੇਰੇ ਬਿਆਸ ਦੇ ਮੁਖੀ ਬਾਬਾ Gurinder singh Dhillon ਨਾਲ। ਉਸ ਤੋਂ ਬਾਅਦ ਉਹਦਾ ਸਰਕਾਰੀ ਦਰਬਾਰੇ ਜਿਹੜਾ ਉਹਨਾਂ ਦਾ ਸਿੱਕਾ, ਉਹਨਾਂ ਦਾ ਨਾਮ ਚੱਲਦਾ ਸੀ। ਅੱਜ ਉਹਨਾਂ ਦੇ ਜੱਦੀ ਪਿੰਡ ਸਾਢੇ ਤਿੰਨ ਵਜੇ ਸੰਸਕਾਰ ਕੀਤਾ ਜਾਵੇਗਾ। ਧੰਨਵਾਦ।